ਤੱਕੜੀਆਂ ਤੋਲ ਕੇ ਰੱਖਦਾ ਹਰੇਕ ਨੂੰ, ਆਪਣਾ ਆਪਣਾ ਤੋਲ ਲਓ, ਕੋਈ ਦੂਏ ਨੂੰ ਦੂਏ ਨਾਲ ਤੋਲਣ ਦੀ ਕੀ ਲੋੜ। ਜਿਹਨੇ ਗਾਹਾਂ ਜਾਣਾ ਉਹ ਆਪਣੇ ਆਪ ਨੂੰ ਤੋਲੇ ਇੱਥੇ ਆ ਕੇ, ਤੂੰ ਕਿੱਥੇ ਖੜਾ, ਤੇਰੇ ਦੋਖ ਕਿੰਨੇ ਨੇ, ਆਪਣਾ ਦੋਖ ਦੂਰ ਕਰ ਲਓ ਜਿਹਨੇ ਗਾਹਾਂ ਜਾਣਾ। ਬਾਰਡਰ ਤਾਂ ਉਸ ਨੂੰ ਟੱਪਣ ਦੇਣਾ, ਆਪਣੀਆਂ ਜੇਬਾਂ ਫਰੋੜ ਲਓ, ਕੋਈ ਐਸੀ ਚੀਜ਼ ਨਾ ਹੋਵੇ ਉੱਥੇ ਜਾ ਕੇ ਅਗਲੇ ਫੜ ਕੇ ਬਿਠਾ ਦੇਣ ਜਾਂ ਪਿੱਛੇ ਨੂੰ ਮੋੜ ਦੇਣ। ਗਾਹਾਂ ਤਾਂ ਤਲਾਸ਼ੀ ਹੋਣੀ ਹੈ ਸਭ ਕਾਸੇ ਦੀ। ਉਹ ਕਹਿੰਦਾ ਭਾਈ ਆਹ ਚੀਜ਼ ਹੈ, ਚੱਲ ਐਂ ਕਰ, ਜੇ ਤੇਰੇ ਕੋਲ ਫੀਮ ਹੈ ਹਾਲੇ ਖਾਂਦਾ ਰਹਿ, ਜਾਂ ਛੱਡ ਦੇਗਾ ਫਿਰ ਆ ਜੀ, ਫਿਰ ਤੈਨੂੰ ਪਾਰ ਕਰ ਦਾਂਗੇ। ਤੈਨੂੰ ਕਹਿੰਦੇ ਕੁਛ ਨਹੀਂ, ਮੁੜ ਜਾ ਪਿੱਛੇ ਨੂੰ ਘਰ ਨੂੰ। ਉਹ ਕਿਹੜਾ ਕੁਛ ਕਹਿੰਦੇ ਨੇ, ਬਥੇਰੀ ਫੀਮ ਹੈ ਰੱਜ ਖਾਈ ਚੱਲ, ਬਥੇਰਾ ਦੁੱਧ ਪੀਣਾ ਕਿਸੇ ਨੇ, ਘਿਓ ਖਾਣਾ ਕਿਸੇ ਨੂੰ, ਮਾਇਆ ਦੀ ਭੁੱਖ, ਉਹ ਕਹਿੰਦੇ ਬਥੇਰੀ ਜਮ੍ਹਾਂ ਕਰ ਲੈ। ਜਾਂ ਤੇਰਾ ਮਨ ਕਰੂ ਨਾ ਵੀ ਮਾਇਆ ਨਹੀਂ ਚਾਹੀਦੀ, ਇਹ ਜਿਹੜੀ ਜੇਬ 'ਚ ਪਾਈ ਫਿਰਦਾ ਗਾਹਾਂ ਨਹੀਂ ਜਾਣੀ, ਇਹ ਇੱਥੇ ਕਰ ਲੈ ਚਾਅ ਪੂਰਾ। ਜਦੋਂ ਚਾਅ ਪੂਰਾ ਹੋ ਜੂ ਆ ਜੀ, ਫਿਰ ਤੈਨੂੰ ਪਾਰ ਕਰ ਦਾਂਗੇ। ਕਹਿੰਦਾ ਕਹਿੰਦਾ ਕੋਈ ਕੁਛ ਨਹੀਂ ਹੈ, ਜਿਹੜਾ ਚਾਅ ਹੈ ਪਹਿਲਾਂ ਪੂਰਾ ਕਰ ਲੈ ਇੱਥੇ। ਰਜਨੀਸ਼ ਕਹਿੰਦਾ ਜਾਂ ਚਾਅ ਪੂਰਾ ਹੋ ਆਪੇ ਚਲਿਆ ਜਾਊ, ਆਹੀ ਕਹਿੰਦਾ ਸੀ ਉਹ, ਜਾਂ ਹੋ ਜੂ ਦੇਖੀ ਜਾਊ, ਫਿਰ ਫਿਰ ਕਾਹਨੂੰ ਲੈ ਕੇ ਜਾਊਗਾ ਕੋਈ ਚੀਜ਼ ਜਾਂ ਚਾਅ ਨਹੀਂ। ਜਿਹੜੀ ਚੀਜ਼ ਦੀ ਭੁੱਖ ਹੈ ਨਾਲ ਉਹੀ ਲੈ ਕੇ ਜਾਂਦਾ, ਜਿਹੜੀ ਚੀਜ਼ ਦੀ ਭੁੱਖ ਨਹੀਂ ਨਾਲ ਹੀ ਲੈ ਕੇ ਜਾਂਦਾ।